ਨਾਭਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਦਿਨੋਂ ਦਿਨ ਝਟਕੇ ਲੱਗਦੇ ਨਜ਼ਰ ਆ ਰਹੇ ਨੇ। ਅਠਾਰਾਂ ਨੰਬਰ ਵਾਰਡ ਤੋਂ ਮਨਿੰਦਰਪਾਲ ਸਿੰਘ ਸਨੀ ਸਾਥੀਆਂ ਸਮੇਤ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਵਧਾਇਕ ਨਾਭਾ ਤੋਂ ਗੁਰਦੇਵ ਸਿੰਘ ਦੇਵ ਮਾਨ ਦੇ ਗ੍ਰਹਿ ਵਿਖੇ ਇਕੱਠ ਕੀਤਾ ਗਿਆ। ਗੱਲਬਾਤ ਉਹਨਾਂ ਨਾਲ ਕਰਾਂਗੇ, ਕਿਉਂ ਅਕਾਲੀ ਦਲ ਨੂੰ ਉਹਨਾਂ ਨੂੰ ਛੱਡਣਾ ਪਿਆ। ਦੋ ਹਜ਼ਾਰ ਦੋ ਤੋਂ ਅਕਾਲੀ ਦਲ ਦੀ ਸੇਵਾ ਦੇ ਵਿੱਚ ਰਹੇ ਨੇ, ਕਿਉਂਕਿ ਵੱਡੇ ਵੱਡੇ ਅਹੁਦਿਆਂ ਤੇ ਰਹੇ ਨੇ, ਮਾਲਵਾ ਜ਼ੋਨ ਦੋ ਦੇ ਵਾਇਸ ਪ੍ਰਧਾਨ ਰਹੇ ਨੇ, ਪਟਿਆਲਾ ਜ਼ਿਲ੍ਹੇ ਤੋਂ ਵੀ ਵਾਇਸ ਪ੍ਰਧਾਨ ਐਸਓਆਈ ਦੇ ਰਹੇ ਨੇ। ਚੰਗੀਆਂ ਸੇਵਾਵਾਂ ਨੇ ਜਿਹੜੀਆਂ ਉਹਨਾਂ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਦਿੱਤੀਆਂ ਗਈਆਂ ਨੇ ਸਨੀ ਵੱਲੋਂ। ਸਨੀ ਜੀ, ਕਿਸ ਤਰ੍ਹਾਂ ਦੇਖਦੇ ਹੋ, ਅੱਜ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਤੁਸੀਂ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਹੋ?
ਮਾਨ ਸਾਹਿਬ, ਸਾਰਿਆਂ ਨਾਲੋਂ ਵੱਡਾ ਤਾਂ ਜੋ ਕੌਮ ਦਾ ਜੋ ਘਾਣ ਕੀਤਾ ਗਿਆ ਹੈ ਅਕਾਲੀ ਦਲ ਵੱਲੋਂ, ਉਹ ਸਾਰਿਆਂ ਵੱਡਾ ਮੈਟਰ ਰਿਹਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ, ਸਰਸੇ ਸਾਧ ਨੂੰ ਮਾਫੀ ਦੇਣਾ, ਬਰਗਾੜੀ ਗੋਲੀ ਕਾਂਡ, ਉਹਦੇ ਤੇ ਇਨਸਾਫ ਨਹੀਂ ਮਿਲ ਸਕਿਆ, ਜਿਹਦੇ ਕਰਕੇ ਨਾਲ ਦੇ ਸਾਰੇ ਵਰਕਰਾਂ 'ਚ ਬਹੁਤ ਰੋਸ ਸੀਗਾ। ਬਹੁਤ ਲੰਮੇ ਸਮੇਂ ਤੋਂ ਅਕਾਲੀ ਦਲ ਦੇ ਨਾਲ ਚੱਲੇ ਆ ਰਹੇ ਸੀ, ਬੜੀ ਸੰਘਰਸ਼ ਕੀਤਾ, ਬੜੀ ਸੇਵਾ ਕੀਤੀ ਹੈ ਅਕਾਲੀ ਦਲ ਦੀ, ਪਰ ਇਸ ਟਾਈਮ ਜਦੋਂ ਇਨਸਾਫ ਨਾ ਮਿਲੇ ਆਪਣੀ ਕੌਮ ਨੂੰ, ਆਪਣੇ ਪਿਓ ਨੂੰ, ਤਾਂ ਫਿਰ ਮਾਨ ਸਾਹਿਬ ਮਨ ਨਹੀਂ ਕਰਦਾ। ਇਸ ਕਰਕੇ ਆਮ ਆਦਮੀ ਪਾਰਟੀ ਦਾ ਪੱਲਾ ਸਾਨੂੰ ਫੜਨਾ ਪਿਆ।
ਕਾਫੀ ਉੱਚੇ ਅਹੁਦਿਆਂ ਤੇ ਸੇਵਾਵਾਂ ਨਿਭਾਈਆਂ ਨੇ ਤੁਸੀਂ ਅਕਾਲੀ ਦਲ ਦੇ ਵਿੱਚ, ਸਿਫਾਰਸ਼ਾਂ ਤਾਂ ਆਈਆਂ ਹੋਣੀਆਂ। ਪਹਿਲਾਂ ਵੀ ਇੱਕ ਦੋ ਦਿਨ ਪਹਿਲਾਂ ਹਵਾ ਉੜੀ ਸੀ ਵੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਆ ਰਹੇ ਹੋ, ਡਿਲੇ ਕੀਤਾ ਗਿਆ, ਪਰ ਅੱਜ ਸ਼ਾਮਲ ਹੋ ਚੁੱਕੇ ਹੋ।
ਡਿਲੇ ਤਾਂ ਮਾਨ ਸਾਹਿਬ ਬਹੁਤ ਟਾਈਮ ਦਾ, ਸਾਲ ਡੇਢ ਸਾਲ ਤੋਂ ਡਿਲੇ ਹੀ ਹੋ ਰਿਹਾ, ਕਿਉਂਕਿ ਬਹੁਤ ਟਾਈਮ ਦੇ ਸ਼ਾਮਿਲ ਹੋ ਜਾਂਦੇ, ਬਸ ਅੜਚਨਾ ਕੋਈ ਨਾ ਕੋਈ ਪ੍ਰੈਸ਼ਰ ਹੁੰਦਾ ਹੀ ਆ। ਇੰਨਾ ਟਾਈਮ ਕਿਸੇ ਨਾਲ ਕੰਮ ਕੀਤਾ ਹੋਵੇ, ਅਗਲਾ ਆਪਣੇ ਵੱਲੋਂ ਤਾਂ ਜ਼ੋਰ ਲਾਉਂਦਾ ਵੀ ਨਾ ਜਾਣ, ਪਰ ਮਨ ਸੀਗਾ ਇਸ ਟਾਈਮ ਦੇਵ ਮਾਨ ਸਾਹਿਬ ਦੇ ਜੋ ਕੰਮ ਨਾਭੇ 'ਚ ਆਪਣੇ ਵੱਲੋਂ ਕਰ ਰਹੇ ਨੇ, ਜੋ ਐਫਰਟਸ ਇਹ ਕਰ ਰਹੇ ਨੇ, ਜੋ ਲੋਕਾਂ ਨਾਲ ਇਹਨਾਂ ਦਾ ਮੇਲ ਮਿਲਾਪ ਮਿਲਵਰਤਨ ਹੈ, ਈਵਨ ਕਿ ਅਸੀਂ ਓਪੋਜੀਸ਼ਨ 'ਚ ਸਾਡੇ ਨਾਲ ਬਹੁਤ ਹੀ ਨਿਮਰਤਾ ਨਾਲ ਮਿਲਣਾ ਤੇ ਅੱਛਾ ਲੱਗਿਆ, ਇਸ ਕਰਕੇ ਆਮ ਆਦਮੀ ਪਾਰਟੀ ਜੁਆਇਨ।
ਵਿਰਸਾ ਸਿੰਘ ਵਲਟੋਹਾ ਵੱਲੋਂ ਜਿੱਥੇ ਹਰਪ੍ਰੀਤ ਸਿੰਘ ਤੇ ਸਵਾਲ ਚੁੱਕੇ ਜਾ ਰਹੇ ਨੇ, ਉਹ ਵੀ ਲੱਗਦਾ ਕਿਤੇ ਨਾ ਕਿਤੇ ਤੁਹਾਨੂੰ ਠੇਸ ਪਹੁੰਚੀ ਆ, ਗੁਰਸਿੱਖ ਤੁਸੀਂ ਹੈਗੇ ਹੋ।
ਬਿਲਕੁਲ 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 ਜੀ। ਵਿਰਸਾ ਸਿੰਘ ਵਲਟੋਹਾ ਨੂੰ ਵੈਸੇ ਤਾਂ ਅਕਾਲੀ ਦਲ ਨੂੰ ਚੁੱਪ ਕਰਾਉਣਾ ਚਾਹੀਦਾ ਸੀ, ਕਿਉਂਕਿ ਇੱਕ ਅਕਾਲ ਤਖਤ ਦੀ ਮਰਿਆਦਾ ਅਤੇ ਉਸ ਦੀ ਸਰਵ ਉੱਚਤਾ ਬਹੁਤ ਵੱਡੀ ਹੈ ਅਤੇ ਵਿਰਸਾ ਸਿੰਘ ਵਲਟੋਹਾ ਉਹ ਅਕਾਲ ਤਖਤ ਦੇ ਜਥੇਦਾਰਾਂ ਨੂੰ ਚੈਲੰਜ ਕਰ ਰਹੇ ਨੇ, ਜੋ ਕਿ ਬਹੁਤ ਹੀ ਕੌਮ ਦਾ ਘਾਣ, ਮਤਲਬ ਕੌਮ ਨੂੰ ਨਿਰਾਸ਼ਾ ਉਹਨਾਂ ਤੋਂ ਬਹੁਤ ਜ਼ਿਆਦਾ। ਆਮ ਆਦਮੀ ਆਮ ਆਦਮੀ ਪਾਰਟੀ ਨੇ ਵੀ ਪੂਰਾ ਦੇਖੋ ਸਾਥ ਦਿੱਤਾ ਹੈ। ਉਹਨਾਂ ਨੇ ਜਿਹੜੀਆਂ ਬੇਅਦਬੀਆਂ ਹੋਈਆਂ ਨੇ ਉਹਦਾ ਮੁੱਦਾ ਚੱਕਿਆ, ਇਹਨਾਂ ਦੇ ਐਮ ਐਲ ਏਜ਼ ਨੇ ਮੁੱਦਾ ਚੱਕਿਆ ਵੀ ਇਸ ਦਾ ਇਨਸਾਫ ਦੇਣਾ ਚਾਹੀਦਾ, ਪਰ ਅਕਾਲੀ ਦਲ ਨੇ ਇਨਸਾਫ ਨਹੀਂ ਦਿੱਤਾ ਉਸ ਟਾਈਮ। ਇਸ ਕਰਕੇ ਮੰਨਣਾ ਸੀਗਾ ਵੀ ਆਮ ਆਦਮੀ ਪਾਰਟੀ ਇੱਕ ਚੰਗੀ ਪਾਰਟੀ ਹੈ, ਗਰੋ ਕਰ ਰਹੀ ਹੈ ਅਤੇ ਇਸ ਨੂੰ ਜੁਆਇਨ ਕਰੀਏ।
ਬਿਲਕੁਲ, ਕਿਤੇ ਨਾ ਕਿਤੇ ਜਿਹੜਾ ਸਿੱਖ ਪੰਥ ਨੂੰ ਨੀਵਾਂ ਝੁਕਾਇਆ ਜਾ ਰਿਹਾ ਅਕਾਲੀ ਦਲ ਦੇ ਆਗੂਆਂ ਵੱਲੋਂ, ਕਿਤੇ ਨਾ ਕਿਤੇ ਠੇਸ ਆ ਜਿਹੜੀ ਹੁਣ ਪੂਰੇ ਪੰਜਾਬ ਦੇ ਵਿੱਚ ਲੱਗਦੀ ਨਜ਼ਰ ਆ ਰਹੀ ਆ। ਉਸ ਕਾਰਨਾਂ ਕਰਕੇ ਹੀ ਜਿਹੜੇ ਵੱਡੇ ਆਗੂ ਨੇ, ਜਿਹੜੇ ਸਿੱਖ ਕੌਮ ਦੇ ਨਾਲ ਜੁੜੇ ਹੋਏ ਨੇ, ਉਹ ਹੁਣ ਅਕਾਲੀ ਦਲ ਨੂੰ ਵਿਦਾ ਕਹਿਣ ਲੱਗ ਪਏ ਨੇ। ਦੂਜਾ ਤੀਜਾ ਝਟਕਾ ਜਿਹੜਾ ਨਾਭਾ ਦੇ ਵਿੱਚ ਲੱਗਿਆ, ਕਈ ਝਟਕੇ ਹੋਰ ਵੀ ਕਹਿੰਦੇ ਆਉਣ ਵਾਲੇ ਦਿਨਾਂ 'ਚ ਲੱਗ ਸਕਦੇ। ਨਾਭਾ ਦੇ ਵਿਧਾਇਕ ਨਾਲ ਗੱਲਬਾਤ ਕਰਾਂਗੇ। ਵਿਧਾਇਕ ਸਾਹਿਬ, ਦਿਨੋਂ ਦਿਨ ਆਮ ਆਦਮੀ ਪਾਰਟੀ ਦਾ ਨਾਭਾ ਦੇ ਵਿੱਚ ਕਿਤੇ ਨਾ ਕਿਤੇ ਪਲੜਾ ਭਾਰੀ ਹੁੰਦਾ ਜਾ ਰਿਹਾ।
ਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਜੀ ਕਿ ਮੈਨੂੰ ਪੌਣੇ ਤਿੰਨ ਸਾਲ ਹੋ ਗਏ ਐਮ ਐਲ ਏ ਬਣਿਆ ਨੂੰ। ਮੇਰਾ ਪੌਣੇ ਤਿੰਨ ਸਾਲ ਦਾ ਟਰੈਕ ਰਿਕਾਰਡ ਜਿਹੜਾ ਹੈ, ਉਹਦੇ ਵਿੱਚ ਮੈਂ ਕਦੇ ਵੀ ਉੱਚਾ ਬੋਲ ਨਹੀਂ ਬੋਲਿਆ। ਉੱਚਾ ਬੋਲ ਨਾ ਬੋਲੀਏ, ਕਰਤਾਰੋਂ ਡਰੀਏ। ਸੱਚੇ ਪਾਤਸ਼ਾਹ ਨੇ ਸੇਵਾ ਬਖਸ਼ੀ, ਇਹਨੂੰ ਸੇਵਾ ਸਮਝ ਕੇ ਹੀ ਚੱਲ ਰਹੇ ਹਾਂ। ਔਰ ਜਿੰਨੇ ਵੀ ਆਪੋਜੀਸ਼ਨ 'ਚ ਰਹੇ ਆ, ਬੇਸ਼ੱਕ ਅੱਜ ਮਨਿੰਦਰਪਾਲ ਸਨੀ ਸਾਹਿਬ ਸਾਡੇ ਸ਼ਾਮਲ ਹੋ ਗਏ ਆ, ਪਰ ਜਦੋਂ ਵੀ ਮਿਲੇ ਆ ਹਮੇਸ਼ਾ ਸਹਿਜਤਾ ਦੇ ਨਾਲ, ਬਹੁਤ ਪਿਆਰ ਦੇ ਨਾਲ ਇਹਨਾਂ ਦੀ ਗੱਲਬਾਤ ਸੁਣੀ ਆ। ਜਿਹੜੇ ਇਹਨਾਂ ਦੇ ਕੰਮ ਹੋਣ ਵਾਲੇ ਹੁੰਦੇ ਸੀ ਉਹ ਕੰਮ ਕਰਦੇ ਸੀਗੇ। ਪਰ ਅੱਜ ਇਹੀ ਕਾਰਨ ਹੈ ਕਿ ਜਿਵੇਂ ਅਕਾਲੀ ਦਲ ਤੋਂ ਦੁਖੀ ਹੋ ਕੇ, ਪਰੇਸ਼ਾਨ ਹੋ ਕੇ ਇਹਨਾਂ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ। ਸੋ ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ, ਇਹਨਾਂ ਦਾ ਮੁਬਾਰਕਬਾਦ ਆ। ਜਿੰਨੇ ਇਹਨਾਂ ਦੇ ਸਾਥੀ ਸੌ ਦੇ ਆਸ-ਪਾਸ ਸਾਥੀ ਨਾਲ ਸ਼ਾਮਲ ਹੋਏ ਇਹਨਾਂ ਦੇ ਇਹਨਾਂ ਦੇ ਵਾਰਡ ਦੇ ਵਿੱਚੋਂ, ਉਹਨਾਂ ਦਾ ਵੀ ਬਹੁਤ-ਬਹੁਤ ਸਵਾਗਤ ਹੈ ਜੀ।
ਬਿਲਕੁਲ, ਐਮਐਲਏ ਸਾਹਿਬ, ਜਦੋਂ ਪਾਵਰਾਂ 'ਚ ਸਰਕਾਰਾਂ ਹੁੰਦੀਆਂ ਨੇ, ਜੁਆਇਨਿੰਗਾਂ ਜ਼ਰੂਰ ਹੋ ਜਾਂਦੇ, ਪਰ ਬਣਦਾ ਸਨਮਾਨ ਆ ਜਿਹੜਾ ਸਾਨੂੰ ਦਿੱਤਾ ਜਾਊਗਾ ਨਾ ਪਾਰਟੀ ਦੇ ਵਿੱਚ?
ਬਿਲਕੁਲ ਦਿੱਤਾ ਜਾਊਗਾ ਜੀ। ਜਿਵੇਂ ਇਹਨਾਂ ਦੇ ਨਾਲ ਬਹਿ ਕੇ ਸਲਾਹ ਮਸ਼ਵਰਾ ਕਰਕੇ ਜਿੱਥੇ ਵੀ ਇਹ ਸੇਵਾ ਨਿਭਾਉਣਾ ਚਾਹੁੰਦੇ ਆ, ਇਹਨਾਂ ਨੂੰ ਉੱਥੇ ਸੇਵਾ ਦਾ ਮੌਕਾ ਦਿੱਤਾ ਜਾਊਗਾ। ਔਰ ਚੰਗੇ ਇਨਸਾਨ ਜਿਹੜੇ ਹੁੰਦੇ ਆ, ਦੇਖੋ ਦੁਨੀਆ ਦੇ ਵਿੱਚ ਬਹੁਤ ਸਾਰੇ ਮੁਲਕ ਨੇ, ਬਹੁਤ ਸਾਰੀਆਂ ਪਾਰਟੀਆਂ ਨੇ, ਅਲੱਗ-ਅਲੱਗ ਪਾਰਟੀਆਂ ਜਿਹੜੀਆਂ ਨੇ ਉਸ ਉਹ ਰਾਜ ਕਰਦੀਆਂ ਨੇ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਰਾਜ ਕਰ ਰਹੀ ਹੈ, ਹਿੰਦੁਸਤਾਨ ਦੇ ਵਿੱਚ ਬੀਜੇਪੀ ਰਾਜ ਕਰ ਰਹੀ ਹੈ, ਪਰ ਸਭ ਤੋਂ ਵੱਡੀ ਪਾਰਟੀ ਜਿਹੜੀ ਸੱਚੇ ਪਾਤਸ਼ਾਹ ਨੇ ਸਾਨੂੰ ਬਣਾ ਕੇ ਦਿੱਤੀ ਹੈ ਉਹ ਹੈ ਜੀ ਇਨਸਾਨੀਅਤ। ਇਹ ਜੀ ਇਨਸਾਨੀਅਤ ਜਿਹੜੇ ਚੰਗੇ ਲੋਕ ਨੇ ਨਾਭਾ ਹਲਕੇ ਦੇ ਵਿੱਚ, ਮੈਂ ਸਭ ਨੂੰ ਬੇਨਤੀ ਕਰਦਾ, ਨਾਭਾ ਸ਼ਹਿਰ ਦੇ ਵਿੱਚ, ਭਾਦਸੋਂ ਸ਼ਹਿਰ ਦੇ ਵਿੱਚ, ਇੱਕ ਸੌ ਇਕਤਾਲੀ ਬਿਆਲੀ ਪਿੰਡਾਂ ਦੇ ਵਿੱਚ ਜਿੱਥੇ ਹੁਣ ਨੱਬੇ ਪਰਸੈਂਟ ਤੋਂ ਉੱਪਰ ਸਰਪੰਚ ਬਣੇ ਨੇ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਾਂ ਆਪਣੀ ਬਿਹਤਰੀ ਵਾਸਤੇ, ਕਿਉਂਕਿ ਇੱਕ ਗੱਲ ਸਮਝਣ ਦੀ ਜ਼ਰੂਰਤ ਹੈ, ਚੋਣ ਜਿਹੜੀ ਹੈ ਕੋਈ ਵੀ ਛੋਟੀ ਜਾਂ ਵੱਡੀ ਚੋਣ ਜਿਹੜੀ ਹੈ ਉਹ ਚੋਣ ਇਨਸਾਨੀਅਤ ਦੀ ਬਿਹਤਰੀ ਵਾਸਤੇ ਹੁੰਦੀ ਹੈ। ਜਿੱਥੇ ਇਨਸਾਨ ਵੱਸਦਾ, ਜਿੱਥੇ ਭਾਵੇਂ ਸ਼ਹਿਰ ਦਾ ਰੂਪ ਹੈ, ਚਾਹੇ ਪਿੰਡ ਦਾ ਰੂਪ ਹੈ, ਚਾਹੇ ਕਾਰਪੋਰੇਸ਼ਨ ਹੈ, ਚਾਹੇ ਨਗਰ ਪੰਚਾਇਤ ਹੈ, ਚਾਹੇ ਨਗਰ ਕੌਂਸਲ ਹੈ, ਤੇ ਜਿਹੜੇ ਨੁਮਾਇੰਦੇ ਚੋਣ ਲੜਦੇ ਆ ਜੀ, ਉਹ ਕਿਉਂ ਲੜਦੇ ਆ? ਉਹ ਇਸ ਕਰਕੇ ਲੜਦੇ ਆ ਤਾਂ ਕਿ ਡਿਵੈਲਪਮੈਂਟ ਜਿਹੜੀ ਹੈ, ਗਲੀਆਂ, ਨਾਲੀਆਂ, ਸੀਵਰੇਜ, ਪੀਣ ਵਾਲਾ ਪਾਣੀ, ਸਕੂਲ, ਸਿਹਤ, ਸਿੱਖਿਆ, ਸਭ ਦਾ ਮਾਣ ਸਤਿਕਾਰ, ਔਰ ਜਿਹੜਾ ਲੀਡਰ ਆਪਾਂ ਚੁਣਦੇ ਆ ਹੰਬਲ ਹੋਵੇ, ਉਹ ਹਰ ਇੱਕ ਦੀ ਗੱਲ ਸੁਣਦਾ ਹੋਵੇ। ਕੰਮ ਹੋਣੇ ਨਾ ਹੋਣੇ ਉਹ ਉਹ ਇੱਕ ਵੱਖਰਾ ਵਿਸ਼ਾ, ਪਰ ਕਿਸੇ ਨੂੰ ਨਿਮਰਤਾ ਦੇ ਨਾਲ ਮਿਲਣਾ ਔਰ ਉਹਦੀ ਗੱਲ ਸੁਣਨੀ ਇੱਕ ਵੱਡਾ ਗੁਣ ਹੁੰਦਾ ਜੀ। ਉਹ ਮੈਂ ਕੋਸ਼ਿਸ਼ ਕਰਦਾ ਕਿ ਇਸ ਤਰੀਕੇ ਨਾਲ ਕੀਤਾ ਜਾਵੇ।
ਆਉਣ ਆਉਣ ਵਾਲੇ ਦਿਨਾਂ 'ਚ ਹੋਰ ਕਿਹੜੇ ਕਿਹੜੇ ਆਗੂਆਂ ਤੇ ਨਿਸ਼ਾਨੇ ਨੇ ਆਮ ਆਦਮੀ ਪਾਰਟੀ ਦੇ ਨਾਭਾ ਦੇ ਵਿੱਚ ਨੇ, ਜਿਹੜੇ ਹੋਰ ਵੀ ਕਈ ਸੰਪਰਕ 'ਚ ਨੇ?
ਕਾਂਗਰਸ ਦੇ ਬਹੁਤ ਸਾਰੇ ਜਿਹੜੇ ਲੀਡਰ ਨੇ ਕਾਂਗਰਸ ਦੇ, ਕਿਉਂਕਿ ਭਾਦਸੋਂ ਦੇ ਵਿੱਚ ਕਾਂਗਰਸ ਦੀ ਜ਼ੀਰੋ ਸੀਟ ਆਈ ਹੈ, ਬਹੁਤ ਲੋਕ ਨਿਰਾਸ਼ ਨੇ ਕਾਂਗਰਸ ਦੇ, ਕਾਂਗਰਸ ਦੀ ਲੀਡਰਸ਼ਿਪ ਤੋਂ ਬਹੁਤ ਨਿਰਾਸ਼ ਨੇ, ਤੇ ਕਾਂਗਰਸ ਦੇ ਬਹੁਤ ਸਾਰੇ ਆਗੂ ਜਿਹੜੇ ਆ ਉਹ ਸੰਪਰਕ ਦੇ ਵਿੱਚ ਨੇ, ਮੁਲਾਕਾਤਾਂ ਵੀ ਹੋ ਰਹੀਆਂ ਨੇ ਤੇ ਉਹ ਸ਼ਾਮਲ ਹੋਣਗੇ। ਤੇ ਮੈਂ ਫਿਰ ਦੁਬਾਰਾ ਬੇਨਤੀ ਕਰਦਾ ਕਿ ਕਿਸੇ ਪਾਰਟੀ 'ਚ ਨਹੀਂ, ਐਜ ਇਨਸਾਨੀਅਤ ਇੱਕ ਚੰਗਾ ਧੜਾ ਜਿਹੜਾ ਆਪਣੇ ਸਮਾਜ ਲਈ ਸੋਚੇ, ਜਿਹੜਾ ਆਪਣੇ ਨਾਭਾ ਹਲਕੇ ਲਈ ਸੋਚੇ, ਆਪਣੇ ਸ਼ਹਿਰ ਲਈ ਸੋਚੇ। ਮੈਂ ਤੁਹਾਡੇ ਚੈਨਲ ਦੇ ਜ਼ਰੀਏ ਇੱਕ ਗੱਲ ਕਰਨੀ ਚਾਹੁੰਦਾ, ਜਿਵੇਂ ਨਾਭੇ ਦਾ ਕਿਲ੍ਹਾ ਹੈ ਜੀ, ਨਾਭੇ ਦਾ ਰਿਆਸਤੀ ਕਿਲ੍ਹਾ, ਕੋਈ ਟਾਈਮ ਹੁੰਦਾ ਸੀ ਮਹਾਰਾਜਾ ਹੀਰਾ ਸਿੰਘ ਦਾ ਜਦੋਂ ਜਲਵਾ ਹੁੰਦਾ ਸੀ, ਮਹਾਰਾਜਾ ਪ੍ਰਤਾਪ ਸਿੰਘ, ਇਹ ਕਿਲ੍ਹੇ 'ਚ ਰੌਣਕਾਂ ਲੱਗਦੀਆਂ ਸੀਗੀਆਂ, ਤੇ ਹੌਲੀ ਹੌਲੀ ਇਹ ਕਿਲ੍ਹਾ ਢਹਿ ਢੇਰੀ ਹੁੰਦਾ ਜਾ ਰਿਹਾ। ਮੈਂ ਇਹਦੇ ਲਈ ਬਹੁਤ ਵਿਉਂਤਬੰਦੀ ਤਰੀਕੇ ਨਾਲ ਚੱਲ ਰਿਹਾ। ਮੇਰੇ ਕੋਲੇ ਇੱਕ ਐਨ ਆਰ ਆਈ ਭਰਾ ਨੇ, ਉਹ ਪੰਜਾਹ ਕਰੋੜ ਲਾਉਣ ਨੂੰ ਤਿਆਰ ਨੇ। ਇੱਕ ਸਾਡੇ ਪੰਜਾਬ ਤੋਂ ਮੇਰੇ ਭਰਾ ਨੇ, ਮੇਰੇ ਦੋਸਤ ਨੇ, ਉਹ ਮਿਲੇ ਨੇ ਜੀ, ਉਹ ਪੰਜਾਹ ਕਰੋੜ ਲਾਉਣ ਨੂੰ ਤਿਆਰ। ਅਸੀਂ ਸੌ ਕਰੋੜ ਦਾ ਪ੍ਰੋਜੈਕਟ ਇੱਕ ਤਿਆਰ ਕਰਕੇ ਅਸੀਂ ਇਹਨੂੰ ਗੁਰੂ ਸਾਹਿਬ ਦੀ ਇੱਕ ਉਹ ਉਹ ਧਾਰਮਿਕ ਸਥਾਨ ਬਹੁਤ ਜਿਵੇਂ ਪਵਿੱਤਰਤਾ ਦੀ, ਉਸ ਤਰੀਕੇ ਨਾਲ ਉਸ ਆਈ ਕਿਊ ਦੇ ਹਿਸਾਬ ਨਾਲ ਅਸੀਂ ਇਹ ਕੰਮ ਕਰਨ ਜਾ ਰਹੇ ਹਾਂ। ਇਹ ਹੁਣ ਤੁਸੀਂ ਇਹ ਗੱਲ ਮੈਂ ਇਸ ਕਰਕੇ ਦੱਸੀ ਹੈ ਕਿਉਂਕਿ ਆਮ ਜ਼ਿਆਦਾ ਪੋਲੀਟੀਕਲ ਲੋਕ ਜਿਹੜੇ ਆ ਉਹ ਸਿਰਫ ਵੋਟਾਂ ਦੀ ਗੱਲ ਕਰਦੇ ਆ, ਕਿਸੇ ਨੂੰ ਤੋੜ ਲੈਣਾ, ਜੋੜ ਲੈਣਾ, ਜਾਂ ਮੈਂ ਅਗਲੀ ਵਾਰੀ ਕਿਵੇਂ ਜਿੱਤਾਂ। ਮੇਰਾ ਇਹ ਮਕਸਦ ਹੈ ਕਿ ਸੱਚੇ ਪਾਤਸ਼ਾਹ ਨੇ ਮੈਨੂੰ ਮੌਕਾ ਦਿੱਤਾ ਬਤੌਰ ਐਮ ਐਲ ਏ, ਮੈਂ ਨਾਭਾ ਦੀ ਸੰਗਤ ਲਈ ਕੁਛ ਐਸਾ ਕਰਕੇ ਜਾਵਾਂ, ਭਾਦਸੋਂ ਦੀ ਸੰਗਤ ਲਈ ਕੁਛ ਐਸਾ ਕਰਕੇ ਜਾਵਾਂ ਕਿ ਆਉਣ ਵਾਲੀ ਕਈ ਪੀੜ੍ਹੀਆਂ ਤੱਕ ਉਹਨੂੰ ਯਾਦ ਕੀਤਾ ਜਾਵੇ। ਬਸ ਇਹ ਮਕਸਦ ਹੈ ਜੀ।
ਬਿਲਕੁਲ, ਐਮਐਲਏ ਸਾਹਿਬ ਦੇ ਨਾਲ ਗੱਲਬਾਤ ਕੀਤੀ ਆ, ਕਹਿੰਦੇ ਸਾਡਾ ਮਕਸਦ ਵਿਕਾਸ ਕਰਨਾ, ਕਿਸੇ ਨੂੰ ਹੈਰਾਨ ਕਰਨਾ ਨਹੀਂ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਕਾਫੀ ਲੀਡਰ ਨੇ ਕਹਿੰਦੇ ਜਿਹੜੇ ਨਾਭੇ ਨਾਲ ਸੰਬੰਧਿਤ ਨੇ, ਨਾਭਾ ਹਲਕੇ ਦੇ ਨਾਲ ਸੰਬੰਧਿਤ ਨੇ, ਉਹ ਵੀ ਸੰਪਰਕ 'ਚ ਨੇ, ਪਰ ਜਦੋਂ ਸ਼ਾਮਲ ਹੋਣਗੇ ਉਦੋਂ ਤਸਵੀਰਾਂ 'ਚ ਦਿਖਾਵਾਂਗੇ। ਪਰ ਰਾਜਨੀਤਿਕ ਲੋਕ ਗੱਲਾਂ ਬਹੁਤ ਵੱਡੀਆਂ ਕਹਿ ਜਾਂਦੇ ਨੇ, ਪਰ ਸਨੀ ਨੇ ਵੀ ਵੱਡੀਆਂ ਗੱਲਾਂ ਨੇ, ਨਿਸ਼ਾਨੇ ਸਾਧੇ ਨੇ ਅਕਾਲੀ ਦਲ ਤੇ, ਕਿਉਂ ਸ਼ਾਮਲ ਹੋ ਰਹੇ ਉਹ ਤੁਹਾਨੂੰ ਸੁਣਵਾਉਂਦੇ ਅਸੀਂ। ਨਾਭਾ ਤੋਂ ਹਰਮੀਤ ਸਿੰਘ ਮਾਨ।